ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਉਸ ਪਵਿੱਤਰ ਸਰੋਵਰ ਦੇ ਇਤਿਹਾਸ ਬਾਰੇ ਜਾਣਾਂਗੇ, ਜਿਸ ਸਰੋਵਰ ਵਿੱਚ ਸਾਨੂੰ ਸ੍ਰੀ harmandir Sahib ਜੀ ਦੇ ਸਰੋਵਰ ਤੋਂ ਪਹਿਲਾਂ ਇਸ਼ਨਾਨ ਕਰਨ ਦਾ ਹੁਕਮ ਸਤਿਗੁਰੂ ਜੀ ਪਾਸੋਂ ਹੋਇਆ। ਤੋਂ ਪਹਿਲਾਂ ਆਪ ਜੀ ਨੂੰ ਬੇਨਤੀ ਹੈ, ਜੇਕਰ video ਪਸੰਦ ਆਉਂਦੀ ਹੈ ਤਾਂ video ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਜੇ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੇ ਇਸ ਤਰ੍ਹਾਂ ਦੀਆਂ ਹੋਰ video ਦੇਖਣ ਵਾਸਤੇ। ਅੱਜ ਆਪਾਂ ਜਿਹੜੇ ਸਥਾਨ ਦੇ ਇਤਿਹਾਸ ਬਾਰੇ ਜਾਣਨ ਜਾ ਰਹੇ ਹਾਂ, ਇਹ ਸਥਾਨ ਸ਼੍ਰੀ ਬਾਬਾ ਅਟਲ ਰਾਏ ਜੀ ਦੇ ਗੁਰਦੁਆਰੇ ਦੇ ਨਾਲ ਹੀ ਸੰਸ਼ੋਭਿਤ ਹੈ, ਜਿਸ ਦਾ ਨਾਮ ਹੈ ਗੁਰਦੁਆਰਾ ਕੌਲਸਰ ਸਾਹਿਬ baby kola ji, ਜਿਨ੍ਹਾਂ ਦੇ ਨਾਮ ਉੱਤੇ ਇਹ ਪਵਿੱਤਰ ਸਰੋਵਰ ਦਾ ਨਾਮ ਕੌਲਸਰ ਸਾਹਿਬ ਪ੍ਰਸਿੱਧ ਹੈ। ਆਪ ਜੀ ਲਾਹੌਰ ਮੁਝੰਗ ਨਿਵਾਸੀ ਰੁਸਮਤ ਖਾਨ ਦੀ ਪੁੱਤਰੀ ਸਨ। ਹੀ ਪਿੰਡ ਦੇ ਸੂਫੀ ਫਕੀਰ ਸਾਈਂ ਮੀਆਂ ਮੀਰ ਜੀ ਰਿਹਾ ਕਰਦੇ ਸੀ। baby kola ji ਸਾਈਂ ਮੀਆਂ ਮੀਰ ਜੀ ਦੀ ਸੰਗਤ ਕਰਿਆ ਕਰਦੇ ਸੀ। ਸੰਗਤ ਕਰਦਿਆਂ baby kola ji ਨੂੰ ਮੀਰੀ ਪੀਰੀ ਦੇ ਮਾਲਕ ਸ੍ਰੀ Guru hargobind Sahib Ji ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਇਸੇ ਸਦਕਾ ਆਪ ਜੀ ਦਾ ਪਿਆਰ ਗੁਰਬਾਣੀ ਅਤੇ ਗੁਰੂ ਘਰ ਨਾਲ ਦੇਖਦਿਆਂ ਹੋਇਆਂ ਕਾਜੀ ਨੇ ਮੌਤ ਦਾ ਫਰਮਾਨ ਸੁਣਾ ਦਿੱਤਾ। ਜਦੋਂ ਇਸ ਬਾਰੇ ਸਾਈਂ ਮੀਆਂ ਮੀਰ ਜੀ ਨੂੰ ਪਤਾ ਲੱਗਾ ਤਾਂ ਤਿੰਨਾਂ ਨੇ ਆਪਣੇ ਸਾਥੀ ਅਬਦੁਲ ਸ਼ਾਹ ਨਾਲ baby kola ji ਨੂੰ ਸ੍ਰੀ Guru hargobind Sahib Ji ਦੀ ਸ਼ਰਣੀ ਸ੍ਰੀ Amritsar ਸਾਹਿਬ ਵਿਖੇ ਭੇਜ ਦਿੱਤਾ। baby kola ji ਦਾ ਗੁਰਬਾਣੀ ਅਤੇ ਗੁਰੂ ਘਰ ਨਾਲ ਪੂਰਨ ਪ੍ਰੇਮ ਦੇਖ ਕਰਕੇ ਗੁਰੂ ਮਹਾਰਾਜ ਜੀ ਨੇ ਤਿੰਨਾਂ ਨੂੰ ਇਸ ਪਵਿੱਤਰ ਸਥਾਨ, ਜਿਸ ਦਾ ਪੁਰਾਤਨ ਨਾਮ ਫੁੱਲਾਂ ਦੀ ਢਾਬ ਹੈ, ਇਸ ਸਥਾਨ ਉੱਤੇ ਤਿੰਨਾਂ ਦਾ ਨਿਵਾਸ ਕਰਾਇਆ। baby kola ji ਨੇ ਇਸ ਪਵਿੱਤਰ ਸਥਾਨ ਤੇ ਨਾਮ ਭਜਨ ਬੰਦਗੀ ਅਭਿਆਸ ਵਿੱਚ ਆਪਣਾ ਜੀਵਨ ਬਤੀਤ ਕੀਤਾ। baby kola ji ਪਾਸੋਂ ਇੱਕ ਦਿਨ ਗੁਰੂ ਪਾਸ ਵੰਸ਼ ਪੁੱਤਰ ਨਿਸ਼ਾਨ ਦਾ ਸੰਕਲਪ ਕੀਤਾ। ਇਸ ਨੂੰ ਗੁਰੂ ਮਹਾਰਾਜ ਜੀ ਨੇ ਆਪਣੀ ਬਖਸ਼ਿਸ਼ ਗਿਆਨ ਸਦਕਾ ਮਿਟਾ ਦੇਣਾ ਕੀਤਾ। ਤਾਂ ਗੁਰੂ ਜੀ ਨੇ ਤਿੰਨਾਂ ਨੂੰ ਵਰ ਦਿੱਤਾ ਕਿ ਅਸੀਂ ਤੁਹਾਨੂੰ ਇੱਕ ਇਹੋ ਜਿਹਾ ਪੁੱਤਰ ਬਖਸ਼ਾਂਗੇ ਜਿਸ ਨਾਲ ਤੁਹਾਡਾ ਨਾਮ ਸਾਰੇ ਜਗਤ ਵਿੱਚ ਅਮਰ ਰਹੇਗਾ। ਗੁਰੂ ਮਹਾਰਾਜ ਜੀ ਨੇ ਬਾਬਾ ਬੁੱਢਾ ਜੀ ਨੂੰ ਮਾਤਾ ਕੋਲਾਂ ਜੀ ਦੇ ਨਾਮ ਉੱਤੇ ਇੱਕ ਸਰੋਵਰ ਦੀ ਖੁਦਾਈ ਦਾ ਕੰਮ ਸੌਂਪਿਆ ਅਤੇ ਗੁਰੂ ਮਹਾਰਾਜ ਜੀ ਨੇ baby kola ji ਨੂੰ ਦੱਸਣਾ ਕੀਤਾ ਕਿ ਇਸ ਸਰੋਵਰ ਦਾ ਨਾਮ ਕੌਲਸਰ ਸਾਹਿਬ ਰੱਖਿਆ ਜਾਵੇਗਾ। ਇਸ ਸਰੋਵਰ ਦਾ ਕੰਮ 1624 ਵਿੱਚ ਆਰੰਭ ਹੋਇਆ ਅਤੇ 1627 ਵਿੱਚ ਬਾਬਾ ਬੁੱਢਾ ਜੀ ਨੇ ਆਪਣੀ ਨਿਗਰਾਨੀ ਹੇਠ ਇਸ ਨੂੰ ਤਿਆਰ ਕਰਵਾਇਆ ਅਤੇ ਗੁਰੂ ਪਾਤਸ਼ਾਹ ਜੀ ਨੇ ਫਿਰ ਹੁਕਮ ਕੀਤਾ ਕਿ ਜਦੋਂ ਵੀ ਸੰਗਤ ਆਵੇਗੀ, ਪਹਿਲਾਂ ਇੱਥੇ ਇਸ਼ਨਾਨ ਕਰੇਗੀ, ਉਸ ਤੋਂ ਬਾਅਦ ਸ੍ਰੀ harmandir Sahib ਸਰੋਵਰ ਸਾਹਿਬ ਵਿੱਚ ਇਸ਼ਨਾਨ ਕਰੇਗੀ। ਇੱਥੋਂ ਪਤਾ ਚੱਲਦਾ ਹੈ ਗੁਰੂ ਮਹਾਰਾਜ ਜੀ ਦਾ ਸਿੱਖਾਂ ਪ੍ਰਤੀ ਪਿਆਰ ਤੇ ਆਪਣੇ ਤੋਂ ਵੱਧ ਵਡਿਆਈ ਕਰਵਾਉਂਦੇ ਹਨ ਗੁਰੂ ਪਾਤਸ਼ਾਹ ਜੀ, ਜਿਹੜੇ ਉਹਨਾਂ ਦੇ ਬਚਨਾਂ ਉੱਤੇ ਚੱਲਦੇ ਹਨ। ਸੋ ਜੇਕਰ ਆਪ ਜੀ ਨੂੰ video ਪਸੰਦ ਆਈ ਤਾਂ video ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੇ ਇਸ ਤਰ੍ਹਾਂ ਦੀਆਂ ਹੋਰ ਵੀ video ਦੇਖਣ ਵਾਸਤੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।